ਜੋ ਜੋਗਾਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਬੈਠੀਆਂ ਦੇਸ਼ ਵਿਦੇਸ਼ ਤੋਂ ਪਹੁੰਚੀਆਂ ਸਮੂਹ ਗੁਰੂ ਨਾਨਕ ਨਾਮ ਦੇਵਾ ਸੰਗਤਾਂ ਉੱਥੇ ਹੀ ਸਾਡੇ ਬਹੁਤ ਸਤਿਕਾਰਯੋਗ ਸਿੰਘ ਸਾਹਿਬ ਜਥੇਦਾਰ ਗਿਆਨੀ ਰਗਵੀਰ ਸਿੰਘ ਜਥੇਦਾਰ ਸ੍ਰੀ ਆਕਾਲ ਤਖਤ ਸਾਹਿਬ ਤੇ ਹੈੱਡ ਗ੍ਰੰਥੀ ਸ੍ਰੀ ਦਰਬਾਰ ਸਾਹਿਬ ਸ੍ਰੀ ਅਮਰਸਰ ਸਾਹਿਬ ਤੇ ਨਾਲ ਹੀ ਸੰਤ ਬਾਬਾ ਸਤਨ ਸਿੰਘ ਜੀ ਬਡੂੰਦੀ ਵਾਲੇ ਬਾਬਾ ਹਰਜਿੰਦਰ ਸਿੰਘ ਜੀ ਜਿੰਦੂ ਜੀ ਨਾਨਕਸਰ ਤੋਂ ਤੇ ਬਾਬਾ ਜੀ ਬਾਬਾ ਹਰੀਸ ਸਿੰਘ ਜੀ ਨਾਨਕਸਰ ਵਾਲੇ ਮਹਾਪੁਰਖ ਜਿੰਨੇ ਵੀ ਬਾਬਾ ਹੀ ਹੋਰਾਂ ਦੇ ਨਾਲ ਹੀ ਸਾਡੇ ਭੈਣ ਜੀ ਮਾਤਾ ਵੇਪਨਪ੍ਰੀਤ ਕੌਰ ਜੀ ਤੇ ਉਹਨਾਂ ਦੇ ਸਤਿਕਾਰਯੋਗ ਭੈਣ ਜੀ ਸਾਰੀਆਂ ਹੀ ਗੁਰਸਿੱਖ ਸੰਗਤਾਂ ਤੇ ਸਾਰੇ ਸੰਤ ਮਹਾਂਪੁਰਖ ਗੁਰੂ ਦੀਆਂ ਲਾਡ ਦੀਆਂ ਨਿਹੰਗ ਸਿੰਘ ਫੌਜਾਂ ਸਾਰੇ ਜਿੱਥੇ ਅੱਜ ਸਭ ਤੋਂ ਪਹਿਲਾਂ ਮੈਂ ਗੱਜ ਕੇ ਫਤਿਹਜਾਉਣਾ ਗੱਜ ਕੇ ਫਤਿਹਜਾਓ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ ਅੱਜ ਆਪਾਂ ਉਹ ਮਹਾਨ ਮਹਾਂਪੁਰਖ ਸੱਚਖੰਡ ਵਾਸੀ ਬ੍ਰਹਮ ਗਿਆਨੀ ਸੰਤ ਬਾਬਾ ਈਸ਼ਰ ਸਿੰਘ ਜੀ ਜਿਨ੍ਹਾਂ ਦਾ ਆਪਾਂ ਹਰ ਸਾਲ ਜਿਹੜਾ ਉਹਨਾਂ ਦੇ ਜਨਮ ਦਿਹਾੜੇ ਪਿੰਡ ਬੜੂੰਦੀ ਹੁਣੇ ਸਟੇਜ ਸੈਕਟਰੀ ਆਪਾਂ ਨੂੰ ਬਚਨ ਸਾਂਝੇ ਕਰ ਰਹੇ ਸੀ ਕਿ ਦੇਸ਼ ਵਿਦੇਸ਼ ਦੇ ਵਿੱਚ ਇੱਥੇ ਹੀ ਨਹੀਂ ਪੰਜਾਬ ਹੀ ਨਹੀਂ ਦੇਸ਼ ਵਿਦੇਸ਼ਾਂ ਦੇ ਵਿੱਚ ਵੀ ਜਿਹੜਾ ਸੰਤ ਬਾਬਾ ਸੱਚਖੰਡ ਵਾਸੀ ਬਾਬਾ ਈਸ਼ਰ ਸਿੰਘ ਜੀ ਤੇ ਉੱਥੇ ਹੀ ਸੱਚਖੰਡ ਵਾਸੀ ਬਾਬਾ ਜਗੀਰ ਸਿੰਘ ਜੀ ਉਹਨਾਂ ਦਾ ਜਿਹੜਾ 100 ਸਾਲਾ ਆਪਾਂ ਜਨਮ ਦਿਹਾੜੇ ਬਹੁਤ ਹੀ ਚੜਦੀ ਕਲਾ ਸ਼ਰਧਾ ਭਾਵਨਾ ਸਤਿਕਾਰ ਦੇ ਨਾਲ ਮਨਾਏ ਜਾ ਰਹੇ ਨੇ ਮਾਪੁਰਖਾਂ ਵੱਲੋਂ ਜਿੱਥੇ ਮੇਰੇ ਤੋਂ ਪਹਿਲਾਂ ਸਤਿਕਾਰਯੋਗ ਪੰਜੀ ਦਲੇਰਕੌਰ ਖਾਲਸਾ ਜਿਹੜੇ ਆਪਣੇ ਬਹੁਤ ਹੀ ਚੜਦੀ ਕਲਾ ਦੇ ਨਾਲ ਆਪ ਜੀ ਨੂੰ ਇਤਿਹਾਸ ਦੁਆਰਾ ਜਾਣੂ ਕਰਵਾ ਰਹੇ ਸੀ ਢਾਡੀਵਾਰਾਂ ਦੇ ਰਾਹੀਂ ਤੇ ਉੱਥੇ ਹੀ ਅੱਜ ਆਪਾਂ ਦੇਸ਼ ਦੇਸ਼ ਦੀਆਂ ਸਮੂਹ ਗੁਰੂ ਨਾਨਕ ਨਾਮ ਦੇਵਾ ਸੰਤਾਂ ਨੂੰ ਲੱਖ ਖੁਸ਼ੀਆਂ ਬਾਸ਼ਾਈਆਂ ਜੇ ਸਤਗੁਰ ਨਜ਼ਰ ਕਰੇ ਅੱਜ ਆਪਾਂ ਬਹੁਤ ਹੀ ਜਿੱਥੇ ਚੜਦੀ ਕਲਾ ਦੇ ਨਾਲ ਪਿਛਲੇ ਦਿਨੀ ਵੀ ਬਾਬਾ ਜੀ ਬਾਬਾ ਧੰਨਾ ਸਿੰਘ ਜੀ ਹੋਰਾਂ ਦੇ ਨਾਲ ਜਦੋਂ ਨਾਨਕ ਸਾਹਿਬ ਵਿਖੇ ਪ੍ਰੋਗਰਾਮ ਸੀ ਤੇ ਉਦੋਂ ਬਾਬਾ ਜੀ ਹੋਰਾਂ ਦੇ ਨਾਲ ਜਿਹੜੇ ਗੁਰਮਤੇ ਸਾਂਝੇ ਹੋਏ ਸੀ ਕਿ ਇਹ ਪ੍ਰੋਗਰਾਮ ਤੇ ਬਾਬਾ ਜੀ ਜ਼ਰੂਰ ਆਪਾਂ ਹਾਜ਼ਰੀਆਂ ਲਵਾਉਣੀਆਂ ਨੇ ਤੇ ਜਿਹੜੇ ਪ੍ਰੋਗਰਾਮ ਪਿੱਛੇ ਜੇ ਵੀ ਸੀ ਉਦੋਂ ਵੀ 5 ਮਾਰਚ ਤੇ ਉਹ ਹੋਲਾ ਮਲਾ ਗਿਆ ਮੈਂ ਬੰਬੇ ਗਿਆ ਹੋਇਆ ਸੀ ਤੇ ਉਹਦੇ ਕਰਕੇ ਜਿਹੜਾ ਇੱਥੇ ਹਾਜ਼ਰੀ ਨਹੀਂ ਲਵਾ ਸਕਿਆ ਤੇ ਅੱਜ ਮਹਾਪੁਰਖਾਂ ਦਾ ਹੁਕਮ ਹੋਇਆ ਸੀ ਤੇ ਮੈਂ ਤੇ ਜਿੱਥੇ ਸਾਡੇ ਸਿੰਘ ਸਾਹਿਬ ਜ਼ਥੇਦਾਰ ਗਿਆਨੀ ਰਗਵੀਰ ਸਿੰਘ ਜੀ ਕੱਲ ਵੀ ਗੁਰਮਤਾ ਹੋਇਆ ਕਿ ਇਸ ਸਥਾਨ ਤੇ ਆਪਾਂ ਜ਼ਰੂਰ ਦਰਸ਼ਨ ਕਰਕੇ ਆਉਣੇ ਨੇ ਇਹ ਉਹ ਮਹਾਨ ਨਗਰ ਹੈ ਜਿਹਦੇ ਵਿੱਚ ਸਾਡੇ ਬਹੁਤ ਸਤਿਕਾਰਯੋਗ 1976 ਦੇ ਵਿੱਚ ਮਹਾਪੁਰਖ ਬਾਬਾ ਜਗੀਰ ਸਿੰਘ ਜੀ ਜਿਨ੍ਹਾਂ ਨੇ ਨਾਨਕ ਸਰ ਵਿਖੇ ਮਹਾਪੁਰਖਾਂ ਦੇ ਨਾਲ ਬਹੁਤ ਵੱਡੀਆਂ ਜਿੱਥੇ ਹਾਜ਼ਰੀਆਂ ਸੇਵਾਵਾਂ ਕੀਤੀਆਂ ਤੇ ਹੁਣ ਜਿਹੜੇ ਐ ਪਿੰਡ ਨਗਰ ਜਿਹੜਾ ਬਡੂੰਦੀ ਵਿਖੇ ਉਹਨਾਂ ਦੇ ਆਪਾਂ 100 ਸਾਲਾ ਜਿਹੜਾ ਬਹੁਤ ਹੀ ਚੜ੍ਹਦੀ ਕਲਾ ਦੇ ਨਾਲ ਉਹਨਾਂ ਦੇ ਜਨਮ ਦਿਹਾੜੇ ਮਨਾ ਰਹੇ ਆ ਸੰਤਾਂ ਕੇ ਕਾਰਜ ਆਪ ਖਲੋਇਆ ਹਰ ਕੰਮ ਕਰ ਆ ਬਣ ਆਇਆ RAM ਧਰਤ ਸੁਹਾਵੀ ਤਾਲ ਸੁਹਾਵਾ ਵਿੱਚ ਅੰਮ੍ਰਿਤ ਜਲ ਛਾਇਆ RAM ਸੋ ਮਹਾਪੁਰਖਾਂ ਦੀ ਜਿੱਥੇ ਜਾਏ ਬਹਿ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ ਸੋ ਮਾਹਪੁਰਖਾਂ ਦੀ ਵਡਿਆਈ ਹੁੰਦੀ ਹੈ ਜਿੱਥੇ ਵੀ ਜਾ ਕੇ ਚਰਨ ਧੂੜ ਬਖਸ਼ਦੇ ਨੇ ਤੇ ਉੱਥੇ ਹੀ ਸੰਗਤਾਂ ਦਾ ਕਿਵੇਂ ਠਾਠਾ ਮਾਰਦਾ ਸਮੁੰਦਰ ਜਿਹੜਾ ਹੁੰਦਾ ਤੇ ਗੁਰੂ ਸਾਹਿਬ ਦੀ ਅਪਾਰ ਕਿਰਪਾ ਜਿੱਥੇ ਇਹ ਮਾਹਪੁਰਖ ਨਾਨਕਸਰ ਵਾਲੇ ਕਈ ਵਾਰੀ ਹੁੰਦਾ ਆਪਾਂ ਦੇਖਦੇ ਆਂ ਕੋਈ ਮਾਹਪੁਰਖਾਂ ਦੇ ਖਿਲਾਫ ਕਈ ਵਾਰੀ ਕੋਈ ਇੱਕ ਮਾੜੀ ਜੀ ਕੋਈ ਗਲਤੀ ਹੋ ਜਾਂਦੀ ਹੈ ਤੇ ਸਾਰੇ ਮਾਹਪੁਰਖਾਂ ਨੂੰ ਵਿੱਚ ਬੁਲੇਟਣ ਲੱਗ ਪੈਂਦੇ ਨੇ ਇਹੋ ਜਿਹਾ ਨਹੀਂ ਹੋਣਾ ਚਾਹੀਦਾ ਜਦੋਂ ਨਾਨਕ ਸਰ ਵਿਖੇ ਬਹੁਤ ਹੀ ਵੱਡੇ ਜਿਹੜੇ ਉੱਥੇ ਸੰਤ ਮਾਹਪੁਰਖਾਂ ਦਾ 72 ਦੇ ਨਾਲ ਜਿੱਥੇ ਇਹ ਪਿਛਲੇ ਮਿਰਕਲ 2-3 ਮਹੀਨੇ ਹੋਏ ਨੇ ਤੇ ਮਾਹਪੁਰਖਾਂ ਦੇ ਕੋਈ ਜਿਹੜੀ ਸ਼ਾਨ ਦੇ ਖਿਲਾਫ ਕੋਈ ਬੋਲਣ ਦੀ ਜ਼ੋਰਤ ਕਰ ਰਿਹਾ ਸੀ ਤੇ ਉਦੋਂ ਦਾਸ ਨੂੰ ਵੀ ਉੱਥੇ ਹਾਜ਼ਰੀ ਲਵਾਉਣ ਦਾ ਜਿਹੜਾ ਮੌਕਾ ਮਿਲਿਆ ਤੇ ਮਾਹਪੁਰਖਾਂ ਦਾ ਜਿੱਥੇ ਬਹੁਤ ਹੀ ਚੜ੍ਹਦੀ ਕਲਾ ਦੇ ਨਾਲ ਕਈ ਵਾਰੀ ਕੋਈ ਇੱਕ ਅੱਧਾ ਕੋਈ ਗਲਤੀ ਹੋ ਵੀ ਜਾਂਦੀ ਹੈ ਪਰ ਸੰਪਰਦਾ ਜਿਹੜੀ ਹੁੰਦੀ ਹੈ ਉਹਨੂੰ ਜਾਂ ਜੋ ਉਹਨਾਂ ਦੀ ਨਾਨਕਸਰ ਵਾਲੇ ਜਿੱਥੇ ਦੇਸ਼ ਵਿਦੇਸ਼ਾਂ ਦੇ ਵਿੱਚ ਮਾਹਪੁਰਖਾਂ ਨੇ ਬਹੁਤ ਵੱਡੀਆਂ ਜਿੱਥੇ ਜਿਹੜਾ ਪ੍ਰਚਾਰ ਤੇ ਪ੍ਰਸਾਰ ਦੇ ਨਾਲ ਕਮਾਈ ਕੀਤੀ ਹੋਈ ਹੈ ਤੇ ਜਿੱਥੇ ਦੇਸ਼ ਵਿਦੇਸ਼ਾਂ ਦੇ ਵਿੱਚ ਨਾਨਕਸਰ ਸੰਪਰਦਾ ਨਾਨਕਸਰ ਸੰਪਰਦਾ ਨਹਿੰਗ ਸਿੰਘ ਜਥੇਬੰਦੀਆਂ ਜਿਹੜੀਆਂ ਨੇ ਹਮੇਸ਼ਾ ਸ੍ਰੀ ਅਕਾਲ ਤਖਤ ਸਾਹਿਬ ਦੀ ਰਹਿਮਾਈ ਥੱਲੇ ਕਿਉਂਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੀ ਜਿਹੜੇ ਸੀ ਉਹ ਸ਼ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਦਾ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਹੋਇਆ ਕਰਦਾ ਸੀ ਤੇ ਜਥੇਦਾਰ ਜਿਵੇਂ ਹੁਣ ਸਿੰਘ ਸਾਹਿਬ ਗਿਆਨੀ ਰਗਵੀਰ ਸਿੰਘ ਜੀ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵਜੋਂ ਜਿਨ੍ਹਾਂ ਨੇ ਬਹੁਤ ਵਧੀਆ ਫੈਸਲੇ ਲਏ ਤੇ ਉਹ ਪੁਰਾਣੀ ਜਿਹੜੀ ਯਾਦ ਸੀ ਉਹ ਤਾਜ਼ਾ ਕਰਵਾਈ ਅਕਾਲੀ ਬਾਬਾ ਫੂਲਾ ਸਿੰਘ ਜੀ ਸ਼ਹੀਦ ਜਿਨ੍ਹਾਂ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਜਿਹੜੀ ਸੀ ਕੋਲੜਿਆਂ ਦੀ ਸਜ਼ਾ ਸੁਣਾਈ ਸੀ ਤੇ ਮਹਾਰਾਜਾ ਰਣਜੀਤ ਸਿੰਘ ਨੇ ਕੋਲੜਿਆਂ ਦੀ ਸਜ਼ਾ ਜਿਹੜੀ ਸੀ ਪ੍ਰਵਾਨ ਵੀ ਕੀਤੀ ਸੀ ਉਹ ਸ਼ਹੀਦ ਅਕਾਲੀ ਬਾਬਾ ਫੂਲਾ ਸਿੰਘ ਜੀ ਜਿਹੜੇ ਬੁੱਢਾ ਦਲ ਦੇ 6ਵੇਂ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੇ 6ਵੇਂ ਜਥੇਦਾਰ ਸੀ ਤੇ ਜਦੋਂ ਪਿਛਲੇ ਦਿਨੀ ਜਿਹੜੀ ਹੈ ਜਦੋਂ ਸਿੰਘ ਸਾਬਾ ਨੂੰ ਲਾਉਣ ਦਾ ਫੈਸਲਾ ਹੋਇਆ ਉੱਥੇ ਸਾਡੀਆਂ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਨੇ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਦੀ ਅਗਵਾਈ ਦੇ ਵਿੱਚ ਬਹੁਤ ਹੀ ਚੜ੍ਹਦੀ ਕਲਾ ਦੇ ਨਾਲ ਫੈਸਲੇ ਲੈ ਤੇ ਉਹਨਾਂ ਨੂੰ ਜਿਹੜਾ ਮਜਬੂਰ ਹੋਣਾ ਪਿਆ ਤੇ ਹੋਣਾ ਅੱਗੇ ਵੀ ਹੋਣਾ ਪੈਣਾ ਜਿਹੜੇ ਫੈਸਲੇ ਨੇ ਉਹ ਵਾਪਸ ਲੈਣੇ ਪੈਣੇ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੇ ਸਿੰਘ ਸਾਬਾ ਦੀ ਜਿਹੜਾ ਮਾਨ ਮਰਿਆਦਾ ਆਨ ਬਾਨ ਤੇ ਸ਼ਾਨ ਉਹਨਾਂ ਨੂੰ ਕਾਇਮ ਕਰਨੀ ਪੈਣੀ ਹੈ ਨਿਹੰਗ ਸਿੰਘ ਫੌਜਾਂ ਜਿਹੜੀਆਂ ਨੇ ਤੇ ਨਾਲ ਹੀ ਸੰਤ ਮਹਾਪੁਰਖ ਸਾਰੀਆਂ ਗੁਰਸਿੱਖ ਸੰਗਤਾਂ ਇਹਦੇ ਵਿੱਚ ਜਿਹੜਾ ਬਹੁਤ ਚੜ੍ਹਦੀ ਕਲਾ ਦੇ ਨਾਲ ਸਹਿਯੋਗ ਦੇ ਰਹੇ ਨੇ ਆਪਾਂ ਮਰਿਆਦਾ ਦੀ ਗੱਲ ਕਰਨੀ ਹੈ ਸ੍ਰੀ ਅਕਾਲ ਤਖ਼ਤ ਸਾਹਿਬ ਦੀ ਆਨ-ਬਾਨ ਸ਼ਾਨ ਦੀ ਗੱਲ ਕਰਨੀ ਹੈ ਸੋ ਅੱਜ ਮਾਹਪੁਰਖਾਂ ਦੇ ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਜਿਤ ਲਾਏ ਮਨ ਚਿੰਦਿਆ ਫਲ ਪਾਉਣਾ ਹੋਮੇ ਵਿੱਚੋਂ ਜਾਏ ਗੁਰੂ ਸਾਹਿਬ ਦੀ ਅਪਾਰ ਕਿਰਪਾ ਇਹ ਜਿਹੜੇ ਪ੍ਰੋਗਰਾਮ ਹੁੰਦੇ ਨੇ ਮਾਹਪੁਰਖਾਂ ਦੇ ਉਹਨਾਂ ਦੇ 100 ਸਾਲਾ ਜਨਮ ਸ਼ਤਾਬਦੀ ਜਿਹੜੀ ਹੈ ਇਹ ਵੱਡੇ ਪੱਧਰ ਤੇ ਮਨਾਈ ਜਾ ਰਹੀ ਹੈ ਜਿੱਥੇ ਮੈਂ ਇੱਥੇ ਹੀ ਨਹੀਂ ਭਾਵੇਂ ਯੂਕੇ ਦੇ ਵਿੱਚ ਚਲੇ ਜਾਓ ਜਾਂ ਯੂਐਸਏ ਚਲੇ ਜਾਓ ਕੈਨੇਡਾ ਚਲੇ ਜਾਓ ਮਾਹਪੁਰਖਾਂ ਨੇ ਬਹੁਤ ਵੱਡੇ ਪ੍ਰਚਾਰ ਪ੍ਰਸਾਰ ਕੀਤੇ ਸੋ ਜਿੱਥੇ ਮਾਹਪੁਰਖਾਂ ਦਾ ਨਾਨਕਸਰ ਵਾਲੇ ਮਾਹਪੁਰਖਾਂ ਦਾ ਸ਼ਰੋਮਣੀ ਪੰਥ ਅਕਾਲੀ ਬੁੱਢਾ ਦਲ ਦਾ ਬਹੁਤ ਹੀ ਜ਼ਿਆਦਾ ਨੇੜ ਦਾ ਸਬੰਧ ਹੈ ਕਿਉਂਕਿ ਇਹਨਾਂ ਦੇ ਜਿੰਨੇ ਵੀ ਮਾਹਪੁਰਖ ਹੋਏ ਨੇ ਸੰਤ ਬਾਬਾ ਆਈਸ਼ਰ ਸੰਜੀਤ ਸੰਤ ਬਾਬਾ ਅਨੰਦ ਸਿੰਘ ਜੀ ਬਾਬਾ ਕੁੰਦਨ ਸਿੰਘ ਜੀ ਹੋਰਾਂ ਮਾਹਪੁਰਖਾਂ ਦੇ ਮੈਂ ਬਹੁਤ ਹੀ ਉਹਨਾਂ ਦੇ ਚਰਨ ਪਰਸਦਾ ਰਿਹਾ ਉਹਨਾਂ ਦੇ ਦਰਸ਼ਨ ਦਦਾਰੇ ਕਰਦਾ ਹੁੰਦਾ ਸੀ ਬਾਬਾ ਜਿੰਦੂ ਜੀ ਵੀ ਨਾਲ ਹੁੰਦੇ ਸੀ ਤੇ ਉਹ ਦੱਸਦੇ ਹੁੰਦੇ ਸੀ ਕਿ ਬਾਬਾ ਜੀ ਸਾਡੇ ਵੀ ਮਹਾਪੁਰਖ ਦੱਸਦੇ ਸੀ ਬਾਬਾ ਕੁੰਦਨ ਸਿੰਘ ਜੀ ਵੀ ਦੱਸਦੇ ਹੁੰਦੇ ਸੀ ਇਹ ਬੁੱਢਾ ਦਲ ਦੇ ਸਾਰੇ ਅਮਰਤਾਰੀ ਮਹਾਪੁਰਖ ਸੀ ਤੇ ਹੁਣ ਵੀ ਬਹੁਤ ਜ਼ਿਆਦਾ ਇਹਨਾਂ ਦੇ ਨਾਲ ਸਾਡਾ ਪ੍ਰੇਮ ਪਿਆਰ ਆਪਸੀ ਨਾਨਕਸਰ ਵਾਲੇ ਮਹਾਪੁਰਖ ਕੋਈ ਵੀ ਸੰਤ ਮਹਾਪੁਰਖ ਹੈ ਹਮੇਸ਼ਾ ਇੱਕ ਦੂਜੇ ਦੇ ਨਾਲ ਪ੍ਰੇਮ ਪਿਆਰ ਤੇ ਬਹੁਤ ਹੀ ਚੜ੍ਹਦੀ ਕਲਾ ਦੇ ਨਾਲ ਅਸੀਂ ਇੱਕ ਦੂਜੇ ਦੇ ਨਾਲ ਸਹਿਯੋਗ ਨਾਲ ਚੱਲਦੇ ਆ ਉੱਥੇ ਹੀ ਸਾਡੇ ਬਹੁਤ ਹੀ ਸਤਿਕਾਰਯੋਗ ਮਾਤਾ ਵਿਪਨ ਪ੍ਰੀਤ ਕੌਰ ਜੀ ਭਾਵੇਂ ਆਪ ਜਿਹੜੇ ਨੇ ਉਹ ਹਜੂਰ ਸਾਹਿਬ ਹਰ ਮਹੀਨੇ ਜਾਂਦੇ ਨੇ ਤੇ ਉਹਨਾਂ ਦੇ ਸਤਿਕਾਰਯੋਗ ਭੈਣ ਜੀ ਇੱਥੇ ਹਾਜ਼ਰੀ ਲਵਾ ਰਹੇ ਨੇ ਮੈ ਸਿੰਘ ਸਾਹਿਬ ਗਿਆਨੀ ਰਗਵੀਰ ਸਿੰਘ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਸ੍ਰੀ ਹਰਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਭਾਵੇਂ ਕੋਈ ਵੀ ਹੋਵੇ ਪਰ ਅਸੀਂ ਇਹਨਾਂ ਨੂੰ ਹੀ ਜਥੇਦਾਰ ਜਿਹੜੇ ਜਦੋਂ ਤੱਕ ਮਰਿਆਦਾ ਦੇ ਵਿੱਚ ਜਿਹੜੀ ਗੱਲਬਾਤ ਨਹੀਂ ਆਉਂਦੀ ਉਦੋਂ ਤੱਕ ਸਾਡੇ ਜਥੇਦਾਰ ਜਿਹੜੇ ਗਿਆਨੀ ਰਗਵੀਰ ਸਿੰਘ ਨੇ ਤੇ ਉੱਥੇ ਹੀ ਨਹੰਗ ਸਿੰਘ ਜਥੇਬੰਦੀਆਂ ਇਹਦੇ ਤੇ ਡਟ ਕੇ ਪੈਰਾ ਦੇ ਰਹੀਆਂ ਨੇ ਸੋ ਗੁਰੂ ਸਾਹਿਬ ਕਿਰਪਾ ਕਰਨ ਸਾਰਿਆਂ ਨੂੰ ਆਪਾਂ ਜਬ ਲਾ ਖਾਲਸਾ ਰਹੇ ਨਿਆਰਾ ਤਬ ਲਾ ਤੇਜ ਦੇऊं ਮੈਂ ਸਾਰਾ ਜਾਵੇ ਗਹਿ ਵਿਪਰਨ ਕੀ ਰੀਤ ਮੈਂ ਨਾ ਕਰੂੰ ਇਨਕੀ ਪ੍ਰਤੀ ਤਿਆਰ ਪਰ ਤਿਆਰ ਹੋਈਏ ਜਿਨ੍ਹਾਂ ਗੁਰਸਿੱਖਾਂ ਨੇ ਮਾਹਪੁਰਖ ਜਿਹੜੇ ਬਹੁਤ ਵੱਡੀ ਜਿਹੜੀ ਕਾਲ ਕਮਾਈ ਕਰ ਰਹੇ ਨੇ ਕਿੰਨੇ ਵੱਡੇ ਵਿਸ਼ਾਲ ਨਗਰ ਕੀਰਤਨ ਸਜਾਏ ਜਾ ਰਹੇ ਨੇ ਨਲੰਬਰ ਜਿਹੜੇ ਨਿਸ਼ਾਨ ਸਾਹਿਬਾਂ ਦੇ ਆਪਜੀ ਪੰਜ ਪਿਆਰਿਆਂ ਦੀ ਤੱਬਿਆ ਜਿਹੜੇ ਚੰਦ ਰਹੇ ਹੋ ਜਿਵੇਂ ਹੋਲੇ ਮਹੱਲੇ ਤੁਸੀਂ ਅਨੰਦਪੁਰ ਸਾਹਿਬ ਆਪਜੀ ਦਰਸ਼ਨ ਦਰਦਾਰੇ ਕਰਦੇ ਹੋ ਕਿਵੇਂ ਨੀਲੇ ਜਿਹੜੇ ਦਸਤਾਰਾਂ ਦੇ ਹੜ ਆਏ ਹੁੰਦੇ ਨੇ ਸੋ ਮੈਂ ਮਾਹਪੁਰਖ ਜਿਹੜੇ ਨੇ ਬਹੁਤ ਚੜ੍ਹਦੀ ਕਲਾ ਦੇ ਨਾਲ ਮਾਹਪੁਰਖ ਸਚਖੰਡ ਵਾਸੀ ਸੰਤ ਬਾਬਾ ਈਸ਼ਰ ਸਿੰਘ ਜੀ ਸੰਤ ਬਾਬਾ ਜਗੀਰ ਸਿੰਘ ਜੀ ਹੋਰਾਂ ਦੇ ਜਿਹੜੇ 100 ਸਾਲਾਂ ਜਨਮ ਦਿਹਾੜੇ ਮਾਹਪੁਰਖਾਂ ਦੇ ਹਰ ਸਾਲ ਜਿਹੜੇ ਬਹੁਤ ਹੀ ਚੜ੍ਹਦੀ ਕਲਾ ਦੇ ਨਾਲ ਜਨਮ ਦਿਹਾੜੇ ਮਨਾਏ ਜਾਂਦੇ ਨੇ ਸੰਤ ਬਾਬਾ ਈਸ਼ਰ ਸਿੰਘ ਜੀ ਹੋਰਾਂ ਦੇ ਆਪ ਜੀ ਹਾਜ਼ਰੀ ਲਵਾ ਰਹੇ ਹੋ ਬਹੁਤ ਹੀ ਭਾਗਾਂ ਵਾਲਿਓ ਨਾਲ ਹੀ ਬੇਨਤੀ ਕਰਦਾ ਖਾਲਸਾ ਅਕਾਲ ਪੁਰਖ ਦੀ ਫੌਜ ਪ੍ਰਗਟਿਓ ਖਾਲਸਾ ਪਰਮਾਤਮ ਕੀ ਮੋਜ ਸੋ ਗੁਰੂ ਸਾਹਿਬ ਦੀ ਜਿਨ੍ਹਾਂ ਨੇ ਚਰਨ ਛੋਹ ਜਿਹੜੀ ਐ ਨਾਲ ਹੀ ਜਿਨ੍ਹਾਂ ਨੇ ਖੰਡੇ ਪਾਟੇ ਦਾ ਅਮਰਤ ਨਹੀਂ ਛਕਿਆ ਉਹ ਜਰੂਰ ਖੰਡੇ ਪਾਟੇ ਦਾ ਅਮਰਤ ਛਕ ਕੇ ਬਾਣੀ ਤੇ ਬਾਣੇ ਦੇ ਧਰਨੀ ਹੋਵੋ ਜਿਹੜੇ ਸਾਡੇ ਨੌਜਵਾਨ ਬੱਚੇ ਨਸ਼ਿਆਂ ਦੇ ਆਦੀ ਹੋਏ ਹੋਏ ਨੇ ਉਹ ਨਸ਼ਿਆਂ ਦਾ ਤਿਆਗ ਕਰਨ ਆਪਦੇ ਮਾਤਾ ਪਿਤਾ ਦੇ ਆਗਿਆਕਾਰੀ ਹੋਣ ਤੇ ਜਿਹੜੇ ਕੇਸਾਂ ਇਹ ਕੇਸ ਜਿਹੜੀ ਐ ਮੋਰ ਹੈ ਗੁਰੂ ਸਾਹਿਬ ਨੇ ਵਚਨ ਕੀਤੇ ਸੀ ਜਦੋਂ ਮੇਰਾ ਕੋਈ ਸਿੱਖ ਜੇ ਪਹਿਲੀ ਗੱਲ ਤੇ ਕੋਈ ਸਿੱਖ ਨਰਕ ਤੇ ਜਾਂਦਾ ਹੀ ਨਹੀਂ ਜੇ ਗਲਤੀ ਨਾਲ ਚਲਿਆ ਵੀ ਜਾਵੇ ਤੇ ਉਹ ਜਿਹੜੀ ਐ ਕੇਸ ਜਿਹੜੇ ਨੇ ਉਹਦੀ ਪਛਾਣ ਹੁੰਦੀ ਐ ਗੁਰੂ ਸਾਹਿਬ ਉਹਨੂੰ ਕੇਸਾਂ ਦੀ ਪਛਾਣ ਕਰਕੇ ਉਹਨੂੰ ਸੱਚਖੰਡ ਚ ਲਿਆਉਂਦੇ ਨੇ ਸੋ ਜਰੂਰ ਕੇਸਾਂ ਧਾਰੀ ਹੋਵੋ ਅਮਰ ਸਿਖੋ ਤਿਆਰ ਪਰ ਤਿਆਰ ਹੋਵੋ ਚੜ੍ਹਦੀ ਕਲਾ ਦੇ ਵਿੱਚ ਰਹੋ ਜਬ ਲਗ ਮਾਰੈ ਨੇ ਤਾਂ ਹੀ ਕਿਆ ਆਪਾਂ ਨੂੰ ਪੂਰੇ ਤਿਆਰ ਪਰ ਤਿਆਰ ਹੋ ਕੇ ਸੂਰਾ ਸੋ ਪਹਿਚਾਨਨੀ ਐ ਜੋ ਲਰੈ ਦੀਨ ਕੇ 헤 ਪੁਰਜਾ ਪੁਰਜਾ ਕਟ ਮਰੈ ਕਬੂ ਨਾ ਛੜੈ ਖੇਦ ਚੜਦੀ ਕਲਾ ਚ ਰਹੋ ਗੁਰੂ ਸਾਹਿਬ ਕਿਰਪਾ ਕਰਨ ਸਿੰਘ ਸਾਹਿਬ ਗਿਆਨੀ ਰਗਵੀਰ ਸਿੰਘ ਜੀ ਆਪ ਜੀ ਨਾਲ ਉਹਨਾਂ ਨੇ ਵੀ ਵਚਨ ਸਾਂਝੇ ਸੰਦੇਸ਼ ਦੇਣਾ ਸੋ ਬਾਬਾ ਧਨਨ ਸਿੰਘ ਜੀ ਆਪ ਜੀ ਬਹੁਤ ਹੀ ਪਿਆਰ ਸਤਿਕਾਰ ਦੇ ਨਾਲ ਉੱਥੇ ਹੀ ਬਾਬਾ ਹਰਜਿੰਦਰ ਸਿੰਘ ਜੀ ਜਿੰਦੂ ਜੀ ਬਾਬਾ ਕੁੰਦਨ ਸਿੰਘ ਜੀ ਸਾਜਖੰਡ ਵਾਸੀ ਮਾਹਪੁਰਖ ਉਦੋਂ ਬਹੁਤ ਜ਼ਿਆਦਾ ਪ੍ਰੇਮ ਪਿਆਰ ਉਦੋਂ ਤੋਂ ਲੈ ਕੇ ਚੱਲਿਆ ਆ ਰਿਹਾ ਹੈ ਗੁਰੂ ਸਾਹਿਬ ਇਸੇ ਤਰ੍ਹਾਂ ਜਿਹੜਾ ਮੇਲ ਮਲਾਪ ਆਪਸੀ ਪਿਆਰ ਬਣਾਈ ਰੱਖਣ ਇੰਨਾ ਕੁਝ ਕਹਿੰਦਾ ਹੋਇਆ ਕਿਉਂਕਿ ਨਗਰ ਕੀਰਤਨ ਅਗਲੇ ਪੜਾਅ ਵਾਸਤੇ ਰਵਾਨਾ ਹੋਣਾ ਸੋ ਜਿੱਥੇ ਆਪਾਂ ਹੋਲੇ ਮਹੱਲੇ ਤੇ ਗੁਰਸੇਖ ਸੰਗਤਾਂ ਦਰਸ਼ਨ ਕਰਦੀਆਂ ਨੇ ਗੁਰੂ ਦੀਆਂ ਲਾੜਦੀਆਂ ਨਿਹੰਗ ਸਿੰਘ ਫੌਜਾਂ ਦੇ ਇਹ ਉਹ ਗੁਰੂ ਦੀਆਂ ਲਾੜਦੀਆਂ ਨਿਹੰਗ ਸਿੰਘ ਫੌਜਾਂ ਨੇ ਜਿਨ੍ਹਾਂ ਨੇ ਕਾਬਲ ਕੰਧਾਰ afghanistan ਬਹਾਵਲਪੁਰ ਤੇ ਜਿਹੜੇ ਦਿੱਲੀ ਤੇ ਦਿੱਲੀ ਤੋਂ ਅੱਗੇ ਤੋਂ ਲੈ ਕੇ ਲਾਹੌਰ ਇਹ ਸਾਰੇ ਜਿਹੜੇ ਇਲਾਕੇ ਜਿੱਤ ਕੇ ਫਤਿਹ ਦੇ ਨਿਸ਼ਾਨ ਚੁਲਾਏ ਤੇ ਹਮੇਸ਼ਾ ਗੁਰੂ ਦੀਆਂ ਲਾਡਲੀਆਂ ਫੌਜਾਂ ਕੋਈ ਵਿੱਚ ਮਾੜਾ ਵੀ ਹੋ ਜਾਂਦਾ ਪਰ ਗੁਰੂ ਦੀਆਂ ਲਾਡਲੀਆਂ ਫੌਜਾਂ ਜਿਹੜੀਆਂ ਨੇ ਪੂਜਨੀਕ ਨੇ ਹਮੇਸ਼ਾ ਕੋਈ ਵੀ ਜਦ ਆਪ ਕੀ ਔਦ ਨਿਧਾਨ ਬਣੇ ਆਤੀ ਹੀ ਰਣ ਮੈਂ ਤਬ ਯੂਝ ਮਰੂ ਅੱਗੇ ਹੋ ਕੇ ਯੂਝਦੀਆਂ ਨੇ ਭਾਵੇਂ ਕਿਸਾਨੀ ਮੋਰਚਾ ਭਾਵੇਂ ਜਿੱਥੇ ਬੰਦੀ ਸਿੰਘਾਂ ਦੀ ਗੱਲ ਹੋਣੀ ਭੈਣ ਜੀ ਗੱਲ ਕਰ ਰਹੇ ਸੀ ਸਾਡਾ ਬੱਚੇ ਵੀ ਹੈ ਸਾਡੇ ਭੈਣ ਜੀ ਜਿਨ੍ਹਾਂ ਨੂੰ ਆਪਾਂ ਹੁਣੇ ਸਰਵਣ ਕਰ ਰਹੇ ਸੀ ਸੋ ਦਲੇਰ ਖਾਲਸਾ ਤੇ ਨਾਲ ਹੀ ਜਿੱਥੇ ਗੁਰੂ ਦੀਆਂ ਲਾੜਲੀਆਂ ਫੌਜਾਂ ਜੇ ਬੇਅਦਬੀ ਦੀ ਗੱਲ ਆਉਂਦੀ ਹੈ ਉਹ ਵੀ ਤੁਰਤਦਾਨ ਮਾ ਕਲਿਆਣ ਦੀ ਗੱਲ ਕਰਦੇ ਨੇ ਸੋ ਆਪਾਂ ਚੜ੍ਹਦੀ ਕਲਾ ਚਾਰ ਵੇਦ ਨੇ ਪੰਜਵਾਂ ਵੇਦ ਨੇ ਹੰਗ ਸਿੰਘਾ ਕੋਲੇ ਸਲੋਤਰ ਵਿਗੜੇ ਤਿਗੜੇ ਦਾ ਦਾਰੂ ਜਿਹੜਾ ਉਹ ਸਲੋਤਰ ਹੁੰਦਾ ਤਿਆਰ ਪ੍ਰਤਿਆਰ ਹੋ ਬਾਣੀ ਬਾਣੇ ਦੇ ਧਾਰਨੀ ਹੋਵੋ ਸੋ ਮਹਾਪੁਰਖਾ ਵੱਲੋਂ ਇਹ ਬੇਨਤੀ ਹੈ ਆਪਾਂ ਜਰੂਰ ਖੰਡੇ ਬਾਟੇ ਦਾ ਅਮਰ ਸ਼ਕੀਏ ਚੜ੍ਹਦੀ ਕਲਾ ਦੇ ਵਿੱਚ ਰਹੀਏ ਇਹਨਾਂ ਕੁਝ ਕਹਿੰਦਾ ਹੋਇਆ ਅੱਜ ਇਸ ਅਸਥਾਨ ਤੇ ਨਗਰ ਕੀਰਤਨ ਦੇ ਵਿੱਚ ਹਾਜ਼ਰੀ ਲਵਾਉਂਦਾ ਹੋਇਆ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਸਾਰੀਆਂ ਇਹਨਾਂ ਹੈਂਗਸਿੰਘ ਜਥੇਬੰਦੀਆਂ ਵੱਲੋਂ ਮਾਹਪੁਰਖਾਂ ਦੇ ਜਨਮ ਦਿਹਾੜਿਆਂ ਦੀਆਂ ਬਹੁਤ-ਬਹੁਤ ਵਧਾਈਆਂ ਦਿੰਦਾ ਆਪਣੀ ਹਾਜ਼ਰੀ ਲਵਾਉਂਦਾ ਹੋਇਆ ਸੰਗਤਾਂ ਤੋਂ ਖਿਮਾ ਦਾ ਜਾਚਕ ਹੋਵਾਂਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ-ਬਹੁਤ ਸਤਿਕਾਰ ਕੋਟਨ-ਕੋਟ ਵਾਰ ਧੰਨਵਾਦ ਜੇ ਤੁਨ ਤਨ ਸਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਮਨ ਨੂੰ ਪਾਵੇ